ਓਏ ਇੱਧਰ ਉਹ ਨਾ ਇਹਦੀ ਲੱਤ ਫੜ ਓਏ, ਇਹਦੀ ਲੱਤ ਫੜ ਓਏ ਇਹਨੂੰ, ਇਹਨੂੰ ਫੜ ਲਿਆ ਕਰੋ ਯਾਰ, ਇਹ ਬਾਵਲਾ ਹੋ ਜਾਂਦਾ ਏ।
ਉਹ ਬਾਈ ਜੀ ਪੈਸੇ ਖੋਣਾ ਓਏ। ਓ ਰਿਆ, ਓ ਰਿਆ, ਭੱਜ ਕੇ, ਉਹ ਭੱਜ ਕੇ, ਉਹ ਭੱਜ ਕੇ ਬਾਬਾ, ਉਹ ਬਾਬਾ, ਓਹੋ, ਉਹ ਬਾਬਾ।
ਉਹ ਤਾਇਆ ਜਾ ਜਾ। ਉਹ ਜਾ ਤਾਇਆ ਜਾ।
ਕੋਨਾ ਗੱਲ ਆ ਹੈਂ?
ਹੈ ਨਹੀਂ ਟੁੱਟੇ ਹਾਰੇ ਹੈ ਨਹੀਂ।
ਬਾਬਾ ਮੜੇ ਭਾਈ।
16,000 ਰੁਪਏ ਲੱਗ ਗਿਆ, ਦਿੱਤੀ ਨਹੀਂ ਤੇ ਆਹ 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 ਪਾਇਆ ਤੇ ਹੈ ਹਾਂ ਜਦ ਚਵ ਕਮਲ ਮਾਂ ਫਾਇਦਾ ਨਹੀਂ।
ਬਾਬਾ, ਉਹ ਤੇਰੀ ਮਰਜ਼ੀ ਹੈ। ਕਈ ਬੰਦੇ ਇੱਕ ਚੱਲ ਇਹ ਤਾਂ ਨਾ, ਇੱਕ ਗੱਲ ਸੁਣ ਥੋੜੀ ਨਾ, ਇਹਦਾ ਸਹੁੰ ਨਾ ਖਾ, ਕੋਈ ਵੀ ਆਪਦੀ ਰੋਜੀ ਰੋਟੀ ਲਈ ਸਹੁੰ ਨਹੀਂ ਖਾਂਦਾ।
ਹਾਂ, 16 ਲੱਗ ਗਿਆ, 16 ਹੀ ਮੁਝੇ ਵੇਚਿਆ ਨਹੀਂ ਵੇਚਦੇ ਮਾਨੇ ਕਹਿੰਦਾ ਨਹੀਂ।
ਇੱਕ ਗੱਲ ਸੁਣ, ਕਈ ਬੰਦੇ ਬੰਨ ਕੇ ਖੜਾ ਜਾਂਦੇ ਨੇ 16 ਲਾ ਕੇ, ਢੋਲ ਵਜਾ ਜਾਂਦੇ ਨੇ, ਅਗਲਾ ਕਹਿੰਦਾ ਬਾਬਾ ਖਿੱਚੀ ਮਰੀ ਜੂ ਸ਼ਾਮ ਤੱਕ।
ਹਾਂ, ਮਰ ਫਿਰ ਕੀ ਹੋਇਆ, ਕਰ ਜਾਏਗਾ ਬੱਕਰੀਆਂ 20 20 ਇਹਨਾਂ ਨਾਲ ਦੇ 20 ਘਰੇ ਖੜੀਆਂ, ਇਹ ਇਕੱਲੀ ਨਹੀਂ ਇਹ।
ਚੱਲ ਚੰਗਾ, ਤੇਰੇ 40 ਹੋਣ, ਮੈਂ ਤਾਂ ਕਹਿੰਦਾ
ਆ ਵਿਚਾਰ ਦਾ।
ਬਾਬਾ ਜੇ ਕੋਈ ਕੁਛ ਕਹਿ ਗਿਆ, 13,000 ਦੀ ਮੈਨੂੰ ਦਿੰਨੇ ਬਸ,
ਹੂੰ।
ਕਹਿੰਦਾ ਬਾਬਾ ਆ ਕਰ ਲਈ
ਇੰਨੇ ਚ ਕਿੱਟੇ ਹੁੰਦੀ ਆ ਮੇਰੀ।
ਨਹੀਂ ਨਹੀਂ
ਉਹਨੇ, ਆ ਕਰ ਲਈ,
ਹਾਂ ਕਰ ਲਈ,
ਨਹੀਂ ਨਹੀਂ ਨਹੀਂ, ਉਹ ਨਹੀਂ,
ਆ ਕਰ ਲਈ।
2 ਰੁਪਏ ਲੈ।
ਉਹ ਐਵੇਂ ਕਰ ਲਿਆ ਯਾਰ, ਐਵੇਂ ਹਾਂ ਲਿਆ, ਐਵੇਂ ਹਾਂ।
ਹੈਂ ਹੈਂ ਬਾਬਾ, ਪੈਸੇ ਲੈ ਲੈ।
ਉਹ ਨਹੀਂ,
ਉਹ ਮੈਂ ਪਾਲ ਲੂੰਗਾ,
ਉਹ ਨਹੀਂ ਪਾਸ।
ਪਾਲ ਲੂੰਗਾ। ਉਹ ਬਾਬੇ ਸਮਾਂ ਵਿਚਾਰ ਲਈ।
ਉਹ ਨਹੀਂ, ਉਹ ਨਹੀਂ,
ਉਹ ਕਰ ਲੈ ਬਾਬਾ, ਲੈ
ਬਾਬਾ ਤੇਰੀ ਇੱਜ਼ਤ ਕਰਦਾ ਮੈਂ, ਸਾਡੇ ਮਾਂ ਬਾਪਾਂ ਵਰਗਾ।
ਉਹ ਜਾ ਯਾਰ ਇੱਧਰ। ਮੈਨੂੰ 16 ਮਾੜਾ ਲੱਗਦਾ ਇਹ ਤੇਰਾ।
ਉਹ ਬੰਨ ਕੇ ਕਈ ਵਾਰੀ ਖੜਾ ਜਾਂਦੇ ਨੇ, ਉਹ ਆਪਦਾ ਭੁਗਤਾ ਲਾ ਗਏ ਹੋਣੇ, ਫਿਰ ਆਇਆ ਤਾਂ ਹੈ ਨਹੀਂ 16 ਦਾ ਲੈਣ ਵਾਲਾ।
ਹਾਂ, ਤੇ ਹੈਲੋ ਨਾ ਫਿਰ ਘਰੇ ਉੱਡ ਜੂ, ਫਿਰ ਲੱਤ ਉੱਡ ਜੂ, ਟੋਪੂ ਵੀ ਘਰੇ ਖੜੀ।
ਆ ਲੈ ਗਿਆ ਯਾਰ।
ਪੈਸੇ ਗਿਣ ਲੈ ਬਾਬਾ, ਭਾਈ ਦਾ ਕਾਹਨੂੰ ਖੋਹਦੇ ਤਾਂ ਨਹੀਂ,
ਉਹ ਹਾਂ, ਉਹ ਯਾਰ ਤੂੰ ਘੇਰਾ ਪਾ ਕਰ ਕਰ ਕੱਚੀ ਦਾ ਕੀ ਫਾਇਦਾ ਮਾਲ ਮੋੜ
ਬਾਬਾ ਤੂੰ
ਘੇਰਾ ਨਹੀਂ ਪਾਉਂਦੇ, ਵੀਡੀਓ ਬਣਦੇ, ਘੇਰਾ ਨਹੀਂ ਪਾਉਂਦੇ।
ਮਾਲ ਮੋੜ।
ਨਾ ਦੇ ਬੱਕਰੀ ਲੈ ਜਾ ਬਈ। ਪਤਾ ਕਹਿੰਦਾ ਤੇਰਾ ਫਾਇਦਾ ਹੋ ਜੇ ਗਰੀਬ ਦਾ।
ਉਹ ਕੋਈ ਗੱਲ ਨਹੀਂ,
13.5 ਨੂੰ ਦੇਣੀ ਐ ਪੂਰੀ, 14 ਦੀ ਦਿੰਨੇ, 14.5 ਦਿੰਨੇ।
ਉਹ ਨਹੀਂ ਦੇਣੀ।
ਆ ਜਾ, ਮੈਂ ਖੜ ਜਾ।
ਚੱਲ ਨਹੀਂ ਹੁਣ ਤੈਨੂੰ ਭੰਨ ਕੇ ਆਏਗਾ। ਓਏ ਇੱਧਰ ਉਹ ਨਾ ਇਹਦੀ ਲੱਤ ਫੜ ਓਏ, ਇਹਦੀ ਲੱਤ ਫੜ ਓਏ ਇਹਨੂੰ, ਇਹਨੂੰ ਫੜ ਲਿਆ ਕਰੋ ਯਾਰ, ਇਹ ਬਾਵਲਾ ਹੋ ਜਾਂਦਾ ਏ।
ਉਹ ਬਾਈ ਜੀ ਪੈਸੇ ਖੋਣਾ ਓਏ। ਓ ਰਿਆ, ਓ ਰਿਆ, ਭੱਜ ਕੇ, ਉਹ ਭੱਜ ਕੇ, ਉਹ ਭੱਜ ਕੇ ਬਾਬਾ, ਉਹ ਬਾਬਾ, ਓਹੋ, ਉਹ ਬਾਬਾ,
ਉਹ ਤਾਇਆ ਜਾ ਜਾ। ਉਹ ਜਾ ਤਾਇਆ ਜਾ। ਜਾ।
ਉਹ ਖੜ ਜਾ। ਓ ਰਿਆ ਬਾਬਾ ਹੈਂ।
ਉਹ ਨਾ ਰਾਜੂ ਹੈ ਜਾ ਨਹੀਂ ਬਾਬੇ ਨੂੰ ਖਰਾਬ ਕੀਤੀ ਨਾ ਬਾਵਲਾ ਕਰ ਤੇਰੀ ਸੁਣ ਲੱਗੀ।
ਚੱਕਦਾ ਚੱਕਦਾ ਹੈ ਰਾਜੂ ਬਾਬਾ ਨਾਨਕ ਕਿਰਪਾ।
ਓ ਚੱਲ ਬਾਬੇ ਦਾ ਮੈਂ ਫਾਇਦਾ ਕਰਦਾ ਦਾ, ਫਾਇਦਾ ਨਹੀਂ ਕਰਵਾਉਂਦਾ ਪਰ ਬਾਬਾ ਤੇ ਹੁਣ ਬਾਬਾ ਵੇਚ ਵੀ ਨਹੀਂ ਸਕਦਾ।
ਉਹ ਨਹੀਂ ਕਰਵਾ ਦੇ, ਕੀ ਕਰੀਏ?
ਸਤਿ ਸ੍ਰੀ ਅਕਾਲ ਬਾਬਾ ਜੀ, ਹੋ ਠੀਕ ਹੋ?